ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ, ਨਸ਼ਿਆਂ 'ਚ ਜੂਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ, ਨਸ਼ਿਆਂ 'ਚ ਜੂਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ, ਨਸ਼ਿਆਂ 'ਚ ਜੂਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੂਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੂਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੂਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ?
ਹਾਂਜੀ,
ਇਹ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੂਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ?
ਹਾਂਜੀ,
ਇਹ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ, ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ, ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ, ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ ਸਪੋਰਟਸ 'ਚ ਵੀ ਕੁਛ ਕਰੋ। ਮੈਂ ਆਪਦੀ ਗੇਮ ਨੂੰ ਨਾਲ ਪ੍ਰਮੋਟ ਕਰਦੇ ਕਰਦੇ ਤੇ ਸਿੱਖੀ ਸਰੂਪ ਦੇ ਵਿੱਚ ਯਾਤਰਾਵਾਂ ਕਰ ਰਿਹਾ ਵਾਂ ਨਾਲ ਨਾਲ।
ਤੇ ਇਹ ਜਿਹੜਾ ਜਿਹੜਾ ਬਾਜ ਰੱਖਿਆ ਆ ਤੁਸੀਂ, ਜਿਹੜਾ ਬਾਜ ਬਾਜ ਰੱਖਿਆ, ਇਹਦੇ ਬਾਰੇ ਕੀ ਕਹਿਣਾ ਹੈ ਕਿ ਇਹ ਬੱਚਾ ਆ ਕਿੱਦਾਂ, ਕਿੱਥੇ, ਕਿਹੜੀ ਜਗ੍ਹਾ ਤੋਂ ਲਿਆ ਤੁਸੀਂ?
ਹਾਂਜੀ, ਇਹ ਜੀ ਬਸ ਸਿੰਘਾਂ ਵੱਲੋਂ ਸੀਗਾ ਆਪਾਂ ਨੂੰ ਹੋਇਆ, ਤੇ ਬਾਕੀ ਇਹ ਸੱਤ ਕੁ ਮਹੀਨਿਆਂ ਦਾ ਵਾ ਹਾਲੇ ਜੀ। ਇਹ ਹੁਣ ਆਪਣੀ ਯਾਤਰਾ ਦੇ ਨਾਲ ਹੀ ਹੁੰਦਾ ਵਾ।
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੇਰਾ ਨਾਮ ਪੁਨੀਤ ਸਿੰਘ ਤੇ ਮੈਂ Sultanpur Lodhi, ਡਿਸਟ੍ਰਿਕਟ ਕਪੂਰਥਲਾ, ਪਿੰਡ ਝਾਲਲੀ ਵਾਲੇ ਦਾ ਰਹਿਣ ਵਾਲਾ। ਤੇ ਮੈਂ ਪਿਛਲੇ ਕੁਝ ਦਿਨਾਂ ਪਹਿਲਾਂ ਪੰਜ ਤਖਤ ਸੱਤ ਸਥਾਨ ਦੀ Skating ਯਾਤਰਾ ਕੀਤੀ। ਇਹਦੇ ਵਿੱਚ ਮੈਂ ਦਸ ਹਜ਼ਾਰ ਕਿਲੋਮੀਟਰ ਦੀ ਪਲੱਸ ਤੋਂ ਜਰਨੀ ਕਰਕੇ ਇੱਕ ਵਰਲਡ ਰਿਕਾਰਡ ਬਣਾਇਆ। ਇੱਕ ਮੈਂ ਵਰਲਡ ਰਿਕਾਰਡ ਬਣਾਇਆ ਸੀਗਾ ਹਾਈਐਸਟ ਪਹਾੜੀ ਇਲਾਕੇ ਤੇ ਚੱਲਣ ਦਾ, ਹੇਮਕੁੰਟ ਸਾਹਿਬ ਦਾ। ਤੇ ਹੁਣ ਮੈਂ ਜਾ ਰਿਹਾ ਸ਼ਹੀਦੀ ਦਿਹਾੜਿਆਂ ਨੂੰ ਸੰਪੂ ਸਮਰਪਿਤ ਇੱਕ ਯਾਤਰਾ ਕੱਢ ਰਿਹਾ ਵਾਂ ਧਾਰਮਿਕ। ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਦੀ।
ਕੀ ਮੋਟਿਵ ਕੀ ਹੈ ਤੁਹਾਡਾ?
ਖਾਲਸਾ ਜੀ, ਮੋਟਿਵ ਇਹੀ ਆ, ਜਿਹੜੇ ਅੱਜ ਕੱਲ੍ਹ ਦੀ ਆਪਣੀ ਜਨਰੇਸ਼ਨ ਦੇਖ ਰਹੇ ਆ ਤੁਸੀਂ ਨਸ਼ਿਆਂ 'ਚ ਜੁੱਝ ਰਹੀ ਆ, ਤਾਂ ਉਹਨਾਂ ਰਾਹੀਂ ਕੋਈ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਸ- ਆਪਣੇ ਨਸ਼ੇ ਤਿਆਗੋ ਤੇ ਵਧੀਆ।